ਆਏ ਓਏ ਰੱਬਾ, ਮਰ ਗਿਆ। ਆਏ ਹਾਏ ਹਾਏ ਓ ਬਾਬਾ ਜੀ, ਓ ਓ ਬਾਈ, ਓ ਬਾਈ, ਛੱਡ ਦੇ ਓਏ, ਉਹ ਛੱਡ ਦੇ ਵੀਰ ਓਏ। ਓ ਹੋ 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 ਹੋ, ਉਹ ਮਰ ਗਿਆ ਓ ਵੀਰੇ।
ਬਸ ਛੱਡ ਛੱਡ। ਪੈਰ ਗਲਿਆ ਹੋਇਆ ਜੀ, ਬਸ ਕੀੜੇ ਨਹੀਂ ਪਏ, ਬਾਕੀ ਸਾਰਾ ਕੁਝ ਹੀ ਹੋ ਗਿਆ। ਪਰ ਜਿਸ ਹਿਸਾਬ ਨਾਲ ਜੇ ਤੁਸੀਂ ਦੇਖੋ ਪੈਰ ਉੱਪਰਲੀ ਮਾਸ ਦੀ ਸਾਰੀਆਂ ਅੰਦਰਲੀਆਂ ਪਰਤਾਂ ਜਮਾਂ ਹੀ ਗਲ ਗਈਆਂ। ਫਿਕਰ ਨਾ ਕਰ ਬਾਪੂ।
ਹਾਏ ਮਾ ਹਾਏ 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 ਰੱਬਾ, ਓ ਹੋ ਹੋ ਹੋ, ਉਹ ਮਰ ਗਿਆ। ਓ ਹੋ ਹੋ ਹੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣੇ ਇੱਕ ਬਜ਼ੁਰਗ ਨੇ, ਕਾਫੀ ਤਕਲੀਫ 'ਚ ਨੇ। ਇਹ ਤੁਹਾਡੇ ਪੈਰ ਨੂੰ ਕੀ ਹੋਇਆ?
ਯਾਰ ਨੂੰ ਮੈਂ ਇਹ ਵੀਰ ਜੀ, ਇਹ ਮਿੱਟੀ ਲੱਗ ਗਈ ਸੀ ਬਾਬੇ ਦੀ।
ਅੱਛਾ ਜੀ।
ਆ ਪੀਕ ਪਈ ਜਾਂਦੀ ਆ ਚ, ਉਹਨੇ ਹੀ ਜ਼ਖਮ ਬਣਿਆ ਹੋਇਆ ਇਹਦੇ ਵਿੱਚ।
ਅੱਛਾ ਜੀ।
ਨਾ ਮੈਨੂੰ ਸਾਂਭਣ ਵਾਲਾ ਕੋਈ, ਨਾ ਕੋਈ ਰੋਟੀ ਵਾਲਾ, ਨਾ ਟੁੱਕ ਵਾਲਾ। ਹੁਣ ਕੋਈ ਕਦੇ ਭੁੱਖੇ ਪੈ ਜੀਦਾ।
ਦਵਾਈ ਫਿਰ ਕਿੱਦਾਂ ਲੈਂਦੇ ਹੋ?
ਦਵਾਈ ਦਾ ਜੀ ਮੈਂ ਕਿਤੋਂ ਨਹੀਂ ਲੈਂਦਾ ਹੈਗਾ, ਕੋਈ ਗੋਲੀ ਦਰਦ ਵਾਲੀ ਮੰਗਾ ਲਈ ਦੀ ਆ, ਉਹ ਹੀ ਖਾਨਾ ਜੀ ਮੈਂ।
ਅੱਛਾ ਜੀ, ਕੋਈ ਇਲਾਜ ਨਹੀਂ ਹੋ ਰਿਹਾ ਇਹਦਾ?
ਇਹਦਾ ਕੋਈ ਇਲਾਜ ਨਹੀਂ ਹੋ ਰਿਹਾ, ਪੈਸੇ ਨਹੀਂ, ਇਹਦਾ ਇਲਾਜ ਕਿੱਥੋਂ ਕਰਾਉਣਾ?
ਵਿਚਾਰੇ ਦਾ ਦੇਖੋ ਕੀ ਹਾਲ ਆ ਕਰਦਾ ਸਾਰੇ ਇਹਦਾ ਤਾਂ। ਦੇਖੋ, ਇਹ ਘਰ ਆ ਇਹਦਾ, ਦੇਖੋ ਕਿੱਦਾਂ ਰਹਿਣ ਦਾ ਇਹਦਾ ਉਹ ਹੀਲਾ, ਕੋਈ ਹੈ ਨਹੀਂ ਵਿਚਾਰੇ ਦਾ ਕੋਈ ਸਾਧਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕੌੜੀ ਪਿੰਡ ਦੇ ਮੋਹਤਬਰ ਬੰਦੇ ਅੱਜ ਹਰਕੀਤ ਸਿੰਘ ਦੇ ਘਰ ਪਹੁੰਚੇ ਹਾਂ। ਜਿਵੇਂ ਕਿ ਤੁਹਾਨੂੰ ਤੁਸੀਂ ਦੇਖ ਹੀ ਸਕਦੇ ਹੋ ਕਿ ਇਹਨਾਂ ਦੇ ਪੈਰ ਦੇ ਜਿਹੜੇ ਹਾਲਾਤ ਨੇ, ਬਹੁਤ ਜ਼ਿਆਦਾ ਗੰਭੀਰ ਨੇ। ਇਹ ਕਾਫੀ ਲੰਬੇ ਸਮੇਂ ਤੋਂ ਇਹ ਇਲਾਜ ਵੀ ਕਰਾ ਰਹੇ ਨੇ, ਬਟ ਕੋਈ ਫਰਕ ਨਹੀਂ ਪੈ ਰਿਹਾ। ਸਾਨੂੰ ਮੁਸ਼ਕਲ ਇਹ ਚੀਜ਼ ਦੀ ਆ ਰਹੀ ਆ ਕਿਉਂਕਿ ਬਿਲਕੁਲ ਇਹ ਇਕੱਲੇ ਨੇ, ਇਹਨਾਂ ਦੀ ਫੈਮਿਲੀ ਵਿੱਚ ਕੋਈ ਨਹੀਂ ਹੈ, ਨਾ ਕੋਈ ਇਹਨਾਂ ਦੀ ਵਾਈਫ ਹੈ, ਨਾ ਕੋਈ ਬੱਚਾ ਹੈ, ਇਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੈ। ਸਾਡੀ ਮੋਹਤਬਰ ਬੰਦਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦਾ ਇਲਾਜ ਕਰਵਾਇਆ ਜਾਵੇ ਤਾਂ ਜੋ ਇਹਨਾਂ ਦੇ ਪੈਰ ਦੇ ਹਾਲਾਤ ਨੇ ਜੋ ਠੀਕ ਹੋ ਸਕਣ ਤੇ ਇਹ ਚੱਲ ਫਿਰ ਸਕਣ।
ਚੱਕਰ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਨੇ?
ਹਾਂਜੀ।
ਕੀ ਨਾਂ ਜੀ ਆਪਣਾ?
ਹਰਕੀਤ ਸਿੰਘ ਆ ਜੀ, ਹਰਕੀਤ ਸਿੰਘ, ਹਰਕੀਤ ਜੀ, ਹਰਕੀਤ।
ਹੈ ਮਲਕੀਤ?
ਕਿੱਥੇ ਆ ਮੈਂ?
ਹਰਕੀਤ ਸਿੰਘ। ਹਰਕੀਤ ਸਿੰਘ ਜੀ, ਤੁਹਾਡੇ ਕਿੰਨੇ ਬੱਚੇ ਆ?
ਬੱਚਿਆਂ ਦਾ ਪੁੱਛੋ ਨਾ ਜੀ ਕੁਛ ਨਹੀਂ, ਬੱਚਿਆਂ ਦਾ ਤਾਂ ਬਾਰਾਂ ਤੇਰਾਂ ਸਾਲ ਹੋ ਗਏ ਫਰਾਰ ਨੇ।
ਅੱਛਾ ਜੀ। ਨਹੀਂ ਕਿੱਧਰ ਗਏ?
ਉਹ ਪੇਕੀਆਂ ਜੀ ਆਪਣੇ, ਉਹਨੇ ਵਿਆਹ ਕਰਾ ਲਿਆ ਹੋਰ, ਤਲਾਕ ਦਿੱਤਾ ਨਹੀਂ ਉਹਨੇ, ਬਿਨਾਂ ਤਲਾਕ ਤੋਂ ਵਿਆਹ ਕਰਾਇਆ ਹੋਇਆ ਉਹਦਾ।
ਠੀਕ ਆ। ਤੇ ਬਾਪੂ ਤੁਸੀਂ ਕੀ ਕੰਮ ਕਰਦੇ ਸੀ?
ਮੈਂ ਵੀਰੇ ਟਰੱਕ ਚਲਾਉਂਦਾ ਸੀ।
ਤੇ ਬੀੜੀਆਂ ਬਾਪੂ ਕਦੋਂ ਪੀਂਦੇ ਹੋ?
ਬੀੜੀਆਂ ਦਾ ਹੀ ਪੀਣਾ ਐਵੇਂ ਕਹਿ ਦਈਏ,
ਆ ਮੁੱਛਾਂ ਲਾਲ ਹੋਈਆਂ ਪਈਆਂ ਬੀੜੀਆਂ ਨਾਲ ਬਾਪੂ, ਉਹਦੇ ਕਰਕੇ ਬਾਪੂ ਜ਼ਖਮ ਹੋਇਆ।
ਬੀੜੀਆਂ ਦਾ ਪੀਣਾ।
ਨਿਕੋਟੈਕਸ ਆ ਜਿਹੜੀ ਖੂਨ ਦੇ ਵਿੱਚ ਜਦੋਂ ਜਾਂਦੀ ਆ, ਉਹ ਖੂਨ ਦੇ ਜਿਹੜੇ ਕਣ ਆ ਜੰਮਣ ਵਾਲੇ ਉਹਨਾਂ ਨੂੰ ਖਤਮ ਕਰਦੀ ਆ, ਤੇ ਤਾਂ ਹੀ ਜ਼ਖਮ ਬਣਿਆ ਹੋਇਆ ਬਾਪੂ।
ਠੀਕ ਹੈ ਜੀ, ਠੀਕ ਹੈ ਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਜੀ ਹੈ ਜੀ ਹਰਕੀਤ ਸਿੰਘ, ਪਿੰਡ ਕੌੜੀ, ਖੰਨਾ ਸ਼ਹਿਰ ਆ, ਖੰਨੇ ਦੇ ਬਿਲਕੁਲ ਨੇੜੇ ਪੈਂਦਾ, ludhiana ਜ਼ਿਲ੍ਹਾ ਪੈਂਦਾ, ਤਹਿਸੀਲ ਖੰਨਾ ਪੈ ਜਾਂਦੀ ਤੁਹਾਨੂੰ ਹਨਾ।
ਕੌੜੀ ਬੜਾ ਵੱਡਾ ਹਾਦਸਾ ਹੋਇਆ ਸੀ ਰੇਲ ਦਾ ਹਨਾ ਇੱਕ ਵਾਰ, ਅਸੀਂ ਛੋਟੇ ਛੋਟੇ ਸੀ, ਮੈਨੂੰ ਯਾਦ ਆ। ਉਸ ਪਿੰਡ ਤੋਂ ਆ ਬਾਪੂ। ਬਾਪੂ ਨੇ ਸਾਰੀ ਉਮਰ ਟਰੱਕ ਚਲਾਇਆ, ਟਰੱਕ ਡਰਾਈਵਰ ਰਿਹਾ ਤੇ ਟਰੱਕ ਡਰਾਈਵਰੀ ਵਿੱਚ ਕਰਦਿਆਂ ਕਰਦਿਆਂ ਬਾਪੂ ਦਾ ਘਰ ਪਰਿਵਾਰ ਵੀ ਉੱਜੜ ਗਿਆ। ਵਿਆਹ ਹੋਇਆ ਸੀ, ਘਰ ਵਾਲੀ ਵੀ ਛੱਡ ਕੇ ਚਲੇ ਗਈ, ਬੱਚਾ ਵੀ ਸੀ ਉਹ ਵੀ ਨਾਲ ਹੀ ਚਲਿਆ ਗਿਆ। ਬਾਪੂ ਦੱਸਦਾ ਵੀ ਉਹਦੇ ਨਾਲ ਮੇਰਾ ਹੁਣ ਕੋਈ ਸੰਬੰਧ ਨਹੀਂ, ਉਹਨੇ ਅੱਗੇ ਵਿਆਹ ਕਰਾ ਲਿਆ। ਤਿੰਨ ਭਰਾ ਸੀ, ਇੱਕ ਭਰਾ ਇਸ ਦੁਨੀਆ ਤੋਂ ਜਾ ਚੁੱਕਿਆ, ਇੱਕ ਭਰਾ ਵਾ ਜਿਹੜਾ ਵੱਡਾ ਉਹ ਘਰੇ ਆ, ਉਹਦੇ ਆਪਦੇ ਕਹਿੰਦੇ ਆਪਰੇਸ਼ਨ ਹੋਇਆ ਤਿੰਨ, ਉਹ ਵੀ ਕੁਝ ਨਹੀਂ ਕਰ ਸਕਦਾ। ਉਹਦਾ ਬੇਟਾ ਇੱਕ ਯੂਰਪ ਦੇ ਵਿੱਚ ਆ, ਹੰਗਰੀ ਦੇ ਵਿੱਚ ਆ, ਉਹ ਵੀ ਕੁਝ ਨਹੀਂ ਕਰ ਸਕਦਾ। ਅੱਜ ਦਾ ਸਮਾਂ ਹੀ ਇਦਾਂ ਦਾ ਚੱਲਦਾ, ਸਾਡਾ ਸਮਾਜ ਇਦਾਂ ਦਾ ਹੋ ਗਿਆ। ਸਾਡੇ ਸਮਾਜ ਦੇ ਵਿੱਚ ਅਸੀਂ ਸਿਰਫ ਜਿਨ੍ਹਾਂ ਨੂੰ ਅਸੀਂ ਜੰਮਿਆ ਜਾਂ ਜਿਨ੍ਹਾਂ ਨੇ ਸਾਨੂੰ ਜੰਮਿਆ, ਇਹ ਦੋ ਰਿਸ਼ਤੇ ਹੀ ਰਹਿ ਗਏ ਨੇ। ਕਰੀਬ ਸੱਤਰ ਅੱਸੀ ਪਰਸੈਂਟ ਉਹ ਵੀ, ਤੀਹ ਪਰਸੈਂਟ ਉਹ ਵੀ ਖਤਮ ਹੋ ਗਏ ਨੇ। ਬਾਕੀ ਰਿਸ਼ਤੇ ਸੀ ਜਿਹੜੇ ਨਾ ਚਾਚੇ ਤਾਏ ਦੇ, ਮਾਮਾ ਮਾਸੀ, ਭੂਆ, ਮਾਮੇ ਦਾ ਮੁੰਡਾ, ਭੂਆ ਦਾ ਮੁੰਡਾ, ਨਾਨਕੇ, ਮਤਲਬ ਉਸ ਲਗਭਗ ਬਿਲਕੁਲ ਖਤਮ ਹੋ ਗਿਆ। ਇਹਨਾਂ ਦਾ ਤਾਂ ਨਾਂ ਠੇ ਹੀ ਨਹੀਂ ਬਚਿਆ ਇਹਨਾਂ ਰਿਸ਼ਤਿਆਂ ਦਾ ਤਾਂ। ਕਿਉਂ? ਕਿਉਂਕਿ ਜਦੋਂ ਅਸੀਂ ਕਿਸੇ ਨੂੰ ਲੈਣ ਜਾਂਦੇ ਹਾਂ ਜਾਂ ਕੋਈ ਸਾਡੇ ਕੋਲ ਇਸ ਤਰ੍ਹਾਂ ਪਹੁੰਚਦਾ ਮੈਂਬਰ, ਉਹਦੇ ਵਿੱਚ ਦੋ ਹੀ ਰਿਸ਼ਤੇ ਕਾਊਂਟ ਕਰਦੇ ਆ ਵੀ ਬੱਚੇ ਹੈਗੇ ਆ, ਨਹੀਂ ਜੀ ਬੱਚੇ ਹੈ ਨਹੀਂ, ਜਾਂ ਹੈਗੇ ਆ ਨਾ ਹੋਇਆ ਵਰਗੇ ਆ। ਫਿਰ ਮਾਂ ਪਿਓ ਹੈਗੇ ਆ, ਹੁਣ ਬਾਪੂ ਦੀ ਉਮਰ ਸੱਤਰ ਪਝੱਤਰ ਸਾਲ ਦੀ ਹੈ, ਮਾਂ ਪਿਓ ਤਾਂ ਕਿੱਥੇ ਹੋਣੇ ਆ, ਤਾਂ ਆਪਾਂ ਨੂੰ ਪਤਾ ਹੀ ਆ ਹਨਾ। ਮਤਲਬ ਫਿਰ ਰਿਸ਼ਤਾ ਹੋਰ ਰਹਿ ਕਿਹੜਾ ਗਿਆ? ਹੋਰ ਰਿਸ਼ਤਾ ਰਹਿ ਗਿਆ ਭੈਣ ਭਰਾ ਦਾ। ਉੱਥੇ ਜਮਾਂ ਹੀ ਲਖੀਰ ਵੱਜ ਗਈ। ਭੈਣ ਭਰਾ ਜੀ ਉਹ ਤਾਂ ਆਪਦੇ ਜੋਗੇ ਹੀ ਆ, ਹੈਗੇ ਆ, ਪਰ ਉਹ ਨਹੀਂ ਕੁਛ ਕਰ ਸਕਦੇ। ਫਿਰ ਆਪਾਂ ਉਸ ਤੋਂ ਅੱਗੇ ਵਧੀਏ ਵੀ ਮਾਸੀ ਦੇ ਮੁੰਡੇ, ਮਾਮੇ ਦੇ ਮੁੰਡੇ, ਉਹ ਵੀ ਭੈਣ ਭਰਾ ਹੀ ਹੁੰਦੇ ਆ, ਉਹਨਾਂ ਦੀ ਤਾਂ ਗੱਲ ਹੀ ਮੁੱਕ ਗਈ। ਨਾਨਕੇ ਦਾਦਕੇ ਤਾਂ ਖਤਮ ਹੀ ਹੋ ਗਿਆ ਕੰਮ। ਕੈਸੀ ਵਿਡੰਬਣਾ, ਕੈਸੀ ਇਹ ਕੁਦਰਤ ਦਾ ਕੋਈ ਨਿਯਮ ਬਣ ਗਿਆ, ਪਤਾ ਨਹੀਂ ਅਸੀਂ ਕੁਦਰਤ ਨੂੰ ਭੁੱਲ ਗਏ ਹਾਂ ਜਾਂ ਅਸੀਂ ਖੁਦ ਆਪਣੇ ਆਪ ਨੂੰ ਜਾਂ ਉਸ ਮਾਇਆ ਨੂੰ ਵੱਡਾ ਮੰਨ ਲਿਆ। ਇਹੀ ਬਾਪੂ ਕੋਲੇ ਅੱਜ ਮਾਇਆ ਹੁੰਦੀ ਤਾਂ ਬਾਪੂ ਦੇ ਸਾਰੇ ਰਿਸ਼ਤੇਦਾਰ ਹੋਣੇ ਸੀ। ਇਹੀ ਬਾਪੂ ਦੇ ਕੋਲੇ ਦਸ ਕਿੱਲੇ ਜ਼ਮੀਨ ਹੁੰਦੀ ਤਾਂ ਬਾਪੂ ਇੱਥੇ ਥੋੜੀ ਬੈਠਾ ਹੋਣਾ ਸੀ। ਜੇ ਅਕਾਊਂਟ ਦੇ ਵਿੱਚ ਦਸ ਪੰਦਰਾਂ ਲੱਖ ਰੁਪਈਆ ਹੁੰਦਾ ਤਾਂ ਅੱਜ ਬਾਪੂ ਇੱਥੇ ਨਾ ਪਹੁੰਚਦਾ। ਪਰ ਬਹੁਤ ਸ਼ੁਕਰੀਆ, ਧੰਨਵਾਦ ਆ। ਫਿਰ ਵੀ ਕੁਝ ਬੰਦੇ ਹਜੇ ਵੀ ਸਮਾਜ 'ਚ ਆਪਣਾ ਕੰਮ ਕਰ ਰਹੇ ਨੇ, ਫਿਰ ਵੀ ਕੁਝ ਲੋਕ ਨੇ ਜਿਹੜਾ ਆਪਣਾ ਫਰਜ਼ ਨਿਭਾ ਰਹੇ ਨੇ। ਜਿਵੇਂ ਕਿ ਪ੍ਰਗਟ ਸਿੰਘ ਆ ਬਾਈ ਜੀ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ, ਜਾਣਕਾਰੀ ਸਾਂਝੀ ਕੀਤੀ। ਇਦਾਂ ਵੀਰੇ ਤੁਹਾਡਾ ਕੀ ਨਾਂ? ਹਰਵੀਰ ਸਿੰਘ। ਤੁਹਾਡਾ ਵੀਰੇ? ਸਮਨਪ੍ਰੀਤ। ਬਾਪੂ ਤੁਹਾਡਾ? ਕੌਰ ਸਿੰਘ। ਨੇੜੇ ਨੂੰ ਹੋ ਜਾਓ ਥੋੜ੍ਹਾ। ਇਹ ਮੈਂਬਰ ਪੰਚਾਇਤ ਨੇ ਜੀ ਕੌਰ ਸਿੰਘ ਪਿੰਡ ਦੇ ਹਨ। ਘੱਟੋ ਘੱਟ ਇਹਨਾਂ ਨੇ ਹਾਰਾ ਨਾਰਾ ਤਾਂ ਮਾਰਿਆ, ਘੱਟੋ ਘੱਟ ਇਹਨਾਂ ਨੇ ਇੱਕ ਜ਼ਿੰਮੇਵਾਰੀ ਤਾਂ ਚੱਕੀ ਵੀ ਚਲੋ ਹੋਰ ਨਹੀਂ ਕੁਝ ਕਰ ਸਕਦੇ। ਦੇਖੋ ਅੱਜ ਦਾ ਸਮਾਂ ਕੋਈ ਇਦਾਂ ਦਾ ਹੈ ਨਹੀਂ ਵੀ ਗਵਾਂਢੀ ਕੋਈ ਆਪਦੇ ਘਰੇ ਲਿਜਾ ਕੇ ਬੰਦੇ ਨੂੰ ਰੱਖ ਲੂਗਾ।
ਜਦੋਂ ਆਪਦਾ ਨਹੀਂ ਕੋਈ ਖੜ ਕੇ ਤਿਆਰ, ਫਿਰ ਦੂਜਾ ਕਿੱਥੋਂ ਬਗਾਨਾ, ਹਨਾ। ਪਰ ਇੱਥੇ ਤੱਕ ਲੈ ਕੇ ਆਏ, ਇਹ ਵੀ ਇੱਕ ਵੱਡੀ ਗੱਲ ਆ, ਸ਼ੁਕਰੀਆ ਵਾ। ਪਰ ਕੌੜੀ ਪਿੰਡ ਦੇ ਵਿੱਚ, ਗੱਲ ਇਕੱਲੇ ਪਿੰਡ ਕੌੜੀ ਦੀ ਨਹੀਂ, ਪਿੰਡ ਹੋਰ ਜਿੱਥੋਂ ਵੀ ਅਸੀਂ ਕਿੰਨੇ ਬੰਦੇ ਲੈ ਕੇ ਆਉਂਦੇ ਜਾਂ ਸਾਡੇ ਕੋਲੇ ਛੱਡ ਕੇ ਜਾਂਦੇ ਨੇ ਲੋਕ, ਉਸ ਪਿੰਡਾਂ ਦੇ ਵਿੱਚ ਕਿੰਨੇ ਲੋਕ ਹੁੰਦੇ ਨੇ ਜਿਹੜੇ ਕੈਨੇਡਾ ਅਮਰੀਕਾ 'ਚ ਵੱਸਦੇ ਨੇ, ਜਿਹੜੇ ਚੰਗੇ ਘਰਾਂ 'ਚ ਨੇ, ਜਿਨ੍ਹਾਂ ਕੋਲੇ ਮਹਾਰਾਜ ਨੇ ਬੜੀ ਬਰਕਤ ਪਾ ਕੀਤੀ ਹੋਈ ਹੈ, ਉਹਨਾਂ ਕੋਲੇ ਸਭ ਕੁਝ ਆ। ਬਸ ਕਿਤੇ ਨਾ ਕਿਤੇ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ ਵੀ ਸਾਡਾ ਕੀ ਹੈ, ਸਾਨੂੰ ਕੀ ਹੈ, ਛੱਡੋ ਪਰਾਂ, ਆਪਾਂ ਕਾਹਨੂੰ ਕਰਨਾ, ਆਪਾਂ ਨੂੰ ਕੀ ਆ। ਕੁਝ ਕਮੀਆਂ ਮੂਹਰੇ ਇਨਸਾਨ ਦੀਆਂ, ਜਿਵੇਂ ਹੁਣ ਬਾਪੂ ਦੀਆਂ ਵੀ ਕੁਝ ਕਮੀਆਂ। ਬਾਪੂ ਟਰੱਕ ਡਰਾਈਵਰ ਸੀ, ਡੋਡੇ ਖਾਂਦਾ ਸੀ, ਫਿਰ ਜੀਭ ਥੱਲੇ ਰੱਖਣ ਵਾਲੀ ਗੋਲੀ ਖਾਣ ਲੱਗ ਗਿਆ, ਬੀੜੀਆਂ ਪੀਣ ਲੱਗ ਗਿਆ, ਫਿਰ ਬੰਦਾ ਭੱਜਦਾ, ਜ਼ਿੰਮੇਵਾਰ ਅਗਲਾ ਕਹਿੰਦਾ ਇਹ ਤਾਂ ਨਸ਼ਾ ਕਰਦਾ, ਬਹਾਨਾ ਮਿਲ ਜਾਂਦਾ ਬੰਦੇ ਨੂੰ। ਹਾਲਾਂਕਿ ਅੱਜ ਬਾਪੂ ਦੀ ਜਿਹੜੀ ਜ਼ਰੂਰਤ ਆ ਉਹ ਬਾਹਲੀ ਵੱਡੀ ਨਹੀਂ ਕੋਈ, ਪਰ ਜੇ ਇਹਦੇ ਹਾਲਾਤ ਜਿਹੜੇ ਬਣੇ ਹੋਏ ਆ ਤੇ ਬਾਪੂ ਦੀ ਲੱਤ ਵੱਢਣੀ ਪੈ ਸਕਦੀ। ਪੈਰ ਗਲਿਆ ਹੋਇਆ ਜੀ, ਬਸ ਕੀੜੇ ਨਹੀਂ ਪਏ, ਬਾਕੀ ਸਾਰਾ ਕੁਝ ਹੀ ਹੋ ਗਿਆ। ਕੀੜੇ ਤਾਂ ਨਹੀਂ ਪਏ ਜੀ ਹਜੇ, ਇਹੀ ਬਚਤ ਆ।
ਨਾ ਜੀ।
ਪਰ ਜਿਸ ਹਿਸਾਬ ਨਾਲ ਜੇ ਤੁਸੀਂ ਦੇਖੋ ਪੈਰ ਉੱਪਰਲੀ ਮਾਸ ਦੀ ਸਾਰੀਆਂ ਅੰਦਰਲੀਆਂ ਪਰਤਾਂ ਜਮਾਂ ਹੀ ਗਲ ਗਈਆਂ, ਪੈਰ ਬਿਲਕੁਲ ਹੀ ਖਤਮ ਹੋਇਆ ਪਿਆ। ਖੋਲੋ ਕਾਕਾ ਪੱਟੀ। ਤੇ ਹਰਕੀਤ ਸਿੰਘ ਬਾਪੂ, ਬਾਪੂ ਤੁਹਾਡਾ ਗੋਤ ਕੀ ਆ?
ਬੜਾਇਚ ਆ ਜੀ।
ਬੜੈਚ। ਹਰਕੀਤ ਸਿੰਘ ਬੜੈਚ ਸਾਰੀ ਉਮਰ ਟਰੱਕ ਡਰਾਈਵਰੀ ਕੀਤੀ ਆ, ਟਰੱਕਾਂ ਤੇ ਰਿਹਾ ਬਾਪੂ ਨੇ, ਦੁਨੀਆ ਘੁੰਮੀ ਆ, ਪੂਰਾ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ। ਪਰ ਹੁਣ ਪੈਰ ਤੇ ਪੱਟੀ ਵੀ ਨਹੀਂ ਮਤਲਬ ਕਰਨ ਵਾਲਾ ਕੋਈ ਸਿਸਟਮ ਸੀਗਾ। ਆ ਕੱਪੜੇ ਗੰਦੇ ਜੇ ਬਾਪੂ ਨੇ ਪਜਾਮੇ ਪਜੂਮੇ ਕੁੜਤੇ ਕੁੜਤੇ ਵੱਢ ਕੇ ਤੇ ਉਹੀ ਬੰਨੇ ਹੋਏ ਆ ਉੱਪਰ। ਤੇ ਪੈਰ ਦਾ ਦੇਖੋ ਹਾਲਤ ਕੀ ਆ, ਕਿਵੇਂ ਸਾਰਾ ਪੈਰ ਗਲਿਆ ਪਿਆ। ਤੇ ਆ ਕੋਈ ਦੇਸੀ ਦਵਾਈ ਲਾਈ ਹੋਈ ਆ ਉੱਤੇ,
ਇਸ ਦੇਸੀ ਲਾਈ ਹੋਈ ਆ ਜੀ ਐਵੇਂ ਇਹ ਤੋਂ ਲਵਾਉਂਦਾ ਸੀ ਮੈਂ ਪਹਿਲਾਂ।
ਤੇ
ਇੱਕ ਹੋਰ ਆ ਕਾਕੇ, ਹਾਂ ਆਹ ਨਿੱਕਾ ਜਿਹਾ ਹਾਂ ਭਾਈ ਚੱਕ।
ਦੇਸੀ ਦਵਾਈ ਦੇ ਨਾਲ ਲੇਪ ਕੀਤੀ ਹੋਈ ਆ ਕੋਈ। ਦੇਖੋ ਕੀ ਹਾਲਾਤ ਬਣ ਗਏ ਨੇ ਪੈਰ ਦੇ। ਕਿੱਡੀ ਕੁ ਵੱਡੀ ਸੀ ਇਹ ਸਮੱਸਿਆ ਜਦੋਂ ਸ਼ੁਰੂ ਹੋਈ। ਪਰ ਗੱਲ ਇਹ ਆ ਨਾ ਤਾਂ ਬਾਪੂ ਨੇ ਪਰਹੇਜ਼ ਰੱਖਿਆ ਵੀ ਮੇਰੇ ਲੱਤ ਤੇ ਸੱਟ ਲੱਗ ਗਈ ਹੈ ਪੈਰ ਤੇ, ਵੀ ਮੈਂ ਉਹ ਸਾਰੀਆਂ ਚੀਜ਼ਾਂ ਛੱਡ ਦੇਵਾਂ ਜਿਹਦੇ ਕਰਕੇ ਇਹ ਸਮੱਸਿਆ ਵੱਧ ਸਕਦੀ ਆ,
ਉਹ ਦੋ ਦਿਨਾਂ 'ਚ ਉਹ ਕੰਮ ਜਿਹਾ ਕਰਦਾ ਮੇਰਾ ਤਾਂ।
ਤੇ ਨਾ ਕਿਸੇ ਹੋਰ ਨੇ ਉੱਦਾਂ ਦਾ ਉਪਰਾਲਾ ਕੀਤਾ ਜਿਹਦੇ ਨਾਲ ਇਸ ਇਨਸਾਨ ਦੀ
ਕਿਵੇਂ ਗਾਹ ਨੂੰ ਕਰਦੇ ਕੁਰਸੀ ਮਾੜੀ ਜੀ, ਬਸ ਬਸ।
ਜਿਹੜੀ ਲੱਤ ਬਚ ਸਕੇ। ਜੇ ਉਪਰਾਲਾ ਕੀਤਾ ਤਾਂ ਇਹ ਵੀਰ ਹਰਵੀਰ ਹੋਣਾ ਨੇ ਕੀਤਾ, ਧੰਨਵਾਦ ਆ। ਇੰਨੀ ਸਮੈਲ ਆ ਰਹੀ ਹੈ, ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਗੰਦੀ ਵੀ ਆ ਸਾਡੇ ਮਾਸਕ ਲੱਗੇ ਹੋਣ ਦੇ ਬਾਵਜੂਦ ਵੀ ਸਮੈਲ ਬਹੁਤ ਜ਼ਿਆਦਾ ਆ ਰਹੀ। ਬਸ ਅਰਦਾਸ ਕਰਿਓ ਬਾਪੂ ਆਪਣੇ ਪੈਰਾਂ ਸਿਰ ਹੋ ਜਾਵੇ, ਪੈਰਾਂ ਸਿਰ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਲਾਈਟ ਕਰੋ ਥੋੜੀ ਨੇੜੇ,
ਵਾਹ, ਓਹੋ,
ਫਿਕਰ ਨਾ ਕਰ ਬਾਪੂ,
ਹਾਏ ਵਾਹ, ਹਾਏ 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 ਰੱਬਾ, ਓਹ ਹਾਏ ਓਏ ਹਾਏ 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 ਮਾਂ ਮਾਰਤਾ, ਓਏ ਹੋ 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 ਉਹ ਮਰ ਗਿਆ, ਓ ਹਾਏ ਓ ਰੱਬਾ, ਮਰ ਗਿਆ। ਉਹ ਵੀਰ ਛੱਡ ਦੇ ਯਾਰ, ਉਹ ਛੱਡ ਦੇ, ਉਹ ਵੀ ਗਿਆ, ਉਹ ਛੱਡ ਦੇ ਹੁਣ ਤਾਂ ਯਾਰ, ਉਹ ਵੀਰ ਛੱਡ ਦੇ, ਉਹ ਬਾਈ, ਉਹ ਉਹ ਬਾਈ ਛੱਡ ਦੇ ਓਏ, ਉਹ ਛੱਡ ਦੇ ਵੀਰ ਓਏ, ਹੋ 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 ਹੋ, ਉਹ ਮਰ ਗਿਆ, ਉਹ ਵੀਰੇ, ਉਹ ਛੱਡ ਦੇ, ਉਹ ਛੱਡ ਦੇ, ਉਹ ਮੇਰੇ ਵੀਰ, ਉਹ ਛੱਡ।
ਬਸ ਛੱਡ ਛੱਡ ਦੇ ਛੱਡ ਦੇ ਛੱਡ।